ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਸ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, Bhaana Sidhu ਜੋ ਕਿ ਇੱਕ ਸੋਸ਼ਲ ਐਕਟਿਵਿਸਟ ਨੇ, ਉਹਨਾਂ ਨੂੰ ਪਿਛਲੇ ਦਿਨੀ ਗ੍ਰਿਫਤਾਰ ਕਰ ਲਿਆ ਗਿਆ। ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ ਅਦਾਲਤ ਦੇ ਵਿੱਚ, ਉਸ ਤੋਂ ਬਾਅਦ ਫਿਰ ਵਾਪਸ ਲਿਜਾਇਆ ਜਾਂਦਾ ਜੇਲ੍ਹ ਦੇ ਵਿੱਚ ਤੇ ਉਹ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੁੰਦੀਆਂ। ਦੋਸਤੋ, Bhaana Sidhu ਉੱਤੇ ਇਲਜ਼ਾਮ ਕੀ ਨੇ, ਆਪਾਂ ਉਹਦੇ ਉੱਤੇ ਥੋੜੀ ਚਰਚਾ ਕਰਦੇ ਹਾਂ। ਇਲਜ਼ਾਮ ਇਹ ਹੈ ਕਿ ਉਹਨਾਂ ਨੇ ਕਿਸੇ ਕੋਲੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਹੈ। ਸੋ ਉਸ ਬਿਹਾਫ ਦੇ ਉੱਤੇ ਉਸ ਉਹਨੂੰ ਆਧਾਰ ਬਣਾ ਕੇ ਤੇ ਪੁਲਿਸ ਵੱਲੋਂ ਕੇਸ ਦਰਜ ਕਰ ਲਿਆ ਜਾਂਦਾ ਹੈ। ਦੋਸਤੋ, Bhaana Sidhu ਜੋ ਕਿ ਚਰਚਾ ਦੇ ਵਿੱਚ ਰਹੇ ਪਿਛਲੇ ਸਮੇਂ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ, ਵੈਸੇ ਤਾਂ ਉਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਐਕਟਿਵ ਰਹਿੰਦੇ ਨੇ। ਸੋ ਹੁਣ ਕੁਝ ਸਮੇਂ ਤੋਂ ਉਹ ਚਰਚਾ ਦੇ ਵਿੱਚ ਉਦੋਂ ਆਏ ਜਦੋਂ ਏਜੰਟਸ ਦੇ ਕੋਲੋਂ ਲੋਕਾਂ ਦੇ ਮਰੇ ਹੋਏ ਪੈਸੇ ਜਿਹੜੇ ਨੇ ਉਹ ਕਢਵਾਉਣ ਦੇ ਵਿੱਚ ਉਹਨਾਂ ਦਾ ਉਹਨਾਂ ਨੇ ਆਪਣੀ ਭੂਮਿਕਾ ਜਿਹੜੀ ਆ ਨਿਭਾਈ ਹੈ, ਜਿਹਦੇ ਉੱਤੇ ਜਿਹਨੂੰ ਲੈ ਕੇ ਉਹਨਾਂ ਤੇ ਇਲਜ਼ਾਮ ਵੀ ਥੋੜੇ ਬਹੁਤੇ ਲੱਗਦੇ ਰਹੇ ਆ। ਪਰ ਜਿੱਥੋਂ ਤੱਕ ਆਪਾਂ ਦੇਖਦੇ ਹਾਂ ਕਿ Bhaana Sidhu ਜੋ ਕੰਮ ਕਰ ਰਹੇ ਨੇ, ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਉਹ ਗਲਤ ਤਾਂ ਨਹੀਂ ਕਿ ਜੇਕਰ ਲੋਕਾਂ ਦੇ ਪੈਸੇ ਏਜੰਟਾਂ ਵੱਲੋਂ ਮਾਰੇ ਗਏ ਨੇ ਤਾਂ ਉਹਨਾਂ ਨੂੰ ਵਾਪਸ ਲੈ ਕੇ ਦੇਣਾ ਕੋਈ ਮਾੜੀ ਗੱਲ ਨਹੀਂ ਹੈ। ਜੇ ਅਸਲ ਮਾਇਨਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਕੰਮ ਪੁਲਿਸ ਦਾ ਹੁੰਦਾ ਹੈ, ਪ੍ਰਸ਼ਾਸਨ ਦਾ ਹੁੰਦਾ ਹੈ। ਪਰ ਜੇ ਪ੍ਰਸ਼ਾਸਨ ਕੰਮ ਨਹੀਂ ਕਰਦਾ ਤਾਂ ਫਿਰ ਐਕਟਿਵਿਸਟ ਜਿਹੜੇ ਨੇ ਉਹ ਅੱਗੇ ਆਉਂਦੇ ਆ, ਫਿਰ ਉਹ ਕੰਮ ਕਰਦੇ ਆ। ਜਿਵੇਂ ਐਗਜ਼ਾਮਪਲ ਦੇ ਤੌਰ ਦੇ ਉੱਤੇ ਪ੍ਰਵਿੰਦਰ ਸਿੰਘ ਝੋਟੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਨਸ਼ਾ ਫੜਨਾ ਜਾਂ ਫਿਰ ਨਸ਼ੇ ਨੂੰ ਖਤਮ ਕਰਨਾ ਕੰਮ ਹੈਗਾ ਪੁਲਿਸ ਦਾ, ਪਰ ਜਦੋਂ ਫਿਰ ਉਹ ਕੰਮ ਪੁਲਿਸ ਚੰਗੇ ਤਰੀਕੇ ਦੇ ਨਾਲ ਨਹੀਂ ਨਿਭਾ ਰਹੀ ਤਾਂ ਫਿਰ ਆਮ ਲੋਕ ਪ੍ਰਵਿੰਦਰ ਸਿੰਘ ਝੋਟੇ ਵਰਗੇ ਅੱਗੇ ਆਉਂਦੇ ਨੇ, ਨਸ਼ਾ ਤਸਕਰਾਂ ਨੂੰ ਫੜਿਆ ਜਾਂਦਾ ਹੈ, ਫਿਰ ਕਿਤੇ ਮਾਰ ਕੁਟਾਈ ਹੁੰਦੀ ਹੈ, ਫਿਰ ਉਹ ਸਾਰਾ ਕੁਝ ਹੁੰਦਾ ਹੈ ਤੇ ਫਿਰ ਬਾਅਦ ਚ ਪ੍ਰਵਿੰਦਰ ਸਿੰਘ ਝੋਟੇ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਕਿ ਭਾਈ ਤੂੰ ਕੌਣ ਹੁੰਨਾ। ਇਹ ਕੰਮ ਪ੍ਰਸ਼ਾਸਨ ਦਾ ਹੈ। ਵਾਕਈ ਇਹ ਕੰਮ, ਇਹ ਗੱਲ ਸਹੀ ਹੈ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ ਕਿ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ ਉਹ ਪ੍ਰਸ਼ਾਸਨ ਨੂੰ ਹੀ ਕਰਨ ਦੇਣਾ ਚਾਹੀਦਾ ਹੈ। ਮਤਲਬ ਕਿ ਜਦੋਂ ਆਮ ਲੋਕ ਫਿਰ ਆ ਜਾਂਦੇ ਆ, ਫਿਰ ਪ੍ਰਸ਼ਾਸਨ ਆਪਣੇ ਸਾਹਮਣੇ ਇੱਕ ਪੈਰਲਲ ਖੜੀ ਹੋਈ ਧਿਰ ਵਜੋਂ ਮਹਿਸੂਸ ਕਰਦਾ ਹੈ ਅਗਲੇ ਬੰਦੇ ਨੂੰ, ਤੇ ਪ੍ਰਸ਼ਾਸਨ ਕਦੇ ਵੀ ਨਹੀਂ ਚਾਹੁੰਦਾ, ਮਤਲਬ ਕਿ ਸਿਸਟਮ ਜਿਹੜਾ ਹੈ ਨਾ ਕਿਸੇ ਦੇਸ਼ ਦਾ ਕ੍ਰੀਏਟ ਕੀਤਾ ਹੋਇਆ ਸਿਸਟਮ ਕਦੇ ਵੀ ਨਹੀਂ ਚਾਹੁੰਦਾ ਕਿ ਉਹਦੇ ਬਰਾਬਰ ਲਿਆ ਕੇ ਕੋਈ ਧਿਰ ਜਿਹੜੀ ਉਹ ਖੜੀ ਹੋ ਜਾਏ ਜਿਹੜਾ ਆਪਣਾ ਸਿਸਟਮ ਕ੍ਰੀਏਟ ਕਰ ਦਵੇ। ਮਤਲਬ ਆਪਾਂ ਜਦੋਂ ਗੱਲ ਪਿਛਲੇ ਸਮਿਆਂ ਦੀ ਕਰਦੇ ਹਾਂ, ਗੁਰੂ ਸਾਹਿਬਾਨਾਂ ਤੋਂ ਲੈ ਕੇ ਜੇ ਆਪਾਂ ਗੱਲ ਦੇਖ ਲਈਏ ਤਾਂ ਅਕਸਰ ਹੀ ਜਿਹੜਾ ਸਿੱਖਾਂ ਦਾ ਰੌਲਾ ਉਹ ਸਰਕਾਰ ਦੇ ਨਾਲ ਇਸੇ ਗੱਲੋਂ ਰਿਹਾ। ਸਿੱਖ ਚਾਹੁੰਦੇ ਸੀ ਕਿ ਆਪਣੀ ਇੱਕ ਧਿਰ ਜਿਹੜੀ ਆ ਵੱਖਰੀ ਆਪਾਂ ਖੜੀ ਕਰੀਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਬੀਬੀਆਂ ਛਡਾ ਕੇ ਲਿਆਉਣੀਆਂ, ਲੁੱਟ ਕੇ ਗਰੀਬਾਂ ਮਜ਼ਲੂਮਾਂ ਦੇ ਨਾਲ ਜਿਹੜੇ ਧਾੜ ਵੀ ਆਉਂਦੇ ਸੀ ਉਹ ਲਿਜਾਂਦੇ ਸੀ, ਉਹਨਾਂ ਨੂੰ ਰਸਤਿਆਂ ਦੇ ਵਿੱਚ ਲੁੱਟਣਾ, ਉਹਨਾਂ ਦਾ ਖਜ਼ਾਨਾ ਲੁੱਟ ਲੈਣਾ ਜਾਂ ਫਿਰ ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਖੜਨਾ, ਇਹ ਸਾਰਾ ਕੁਝ ਸਿੱਖ ਜਿਹੜੇ ਨੇ ਪਿਛਲੇ ਸਮੇਂ ਤੋਂ ਕਰਦੇ ਆ ਰਹੇ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਆਪਾਂ ਗੱਲ ਕਰੀਏ ਨਾ, ਤਾਂ ਉਹਨਾਂ ਨੇ ਵੀ ਉਸ ਵੇਲੇ ਦੇ ਸਿਸਟਮ ਨੂੰ ਵੰਗਾਰ ਪਾਈ ਸੀ ਤੇ ਫਿਰ ਆਪਣੀ ਸ਼ਹੀਦੀ ਦੇ ਦਿੱਤੀ ਕਿ ਜਦੋਂ ਕਿਹਾ ਜਾਂਦਾ ਸੀ ਕਿ ਸਵਾ ਮਣ ਜੰਜੂ ਲਾਹ ਕੇ ਜਿਹੜੇ ਆ ਉਹ ਰੋਟੀ ਖਾਂਦੇ ਹੁੰਦੇ ਸੀ ਸ਼ਾਸਕ ਉਸ ਵੇਲੇ ਦੇ, ਤੇ ਫਿਰ ਉਦੋਂ ਵੰਗਾਰਿਆ ਸੀ ਸਿਸਟਮ ਨੂੰ। ਸੋ ਸਿਸਟਮ ਜਿਹੜਾ ਹੈ ਉਹ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਉਹਦੇ ਪੈਰਲਲ ਕੋਈ ਆ ਕੇ ਖੜਾ ਹੋਵੇ ਤੇ ਫਿਰ ਕੰਮ ਕਰੇ। ਮੈਂ ਅੱਜ Bhaana Sidhu, Parvinder Singh ਝੋਟਾ, ਇਹਨਾਂ ਨੂੰ ਕਿਤੇ ਵੀ ਉਹਨਾਂ ਗੁਰੂ ਸਾਹਿਬਾਨਾਂ ਦੇ ਨਾਲ ਜਿਹੜਾ ਇਹਨਾਂ ਦਾ ਕੰਪੇਅਰ ਨਹੀਂ ਕਰ ਰਿਹਾ। ਮਤਲਬ ਕਿ ਇਹ ਅੱਜ ਦੇ ਜਿਹੜੇ ਨੌਜਵਾਨ ਨੇ, ਇਹ ਤੁਰੇ ਫਿਰਦੇ ਨੇ, ਸਾਡੇ ਵਰਗੇ ਹੀ ਨੇ। ਚਲੋ ਅਸੀਂ ਗੱਲ ਗੁਰੂ ਸਾਹਿਬਾਨਾਂ ਤੋਂ ਤਾਂ ਸ਼ੁਰੂ ਕਰਦੇ ਹਾਂ ਕਿਉਂਕਿ ਸਾਡੇ ਕੋਲ ਉਹੀ ਉਦਾਹਰਨਾਂ ਨੇ ਵੱਡੀਆਂ ਕਿ ਉਹਨਾਂ ਨੇ ਵੀ ਇਸ ਤਰ੍ਹਾਂ ਕੀਤਾ। ਅੱਜ ਸਾਡੇ ਵਰਗੇ ਜਿਹੜੇ ਲੋਕ ਨੇ, ਨੌਜਵਾਨ ਨੇ, ਬੱਚੇ ਨੇ, ਜਦੋਂ ਇਸ ਤਰ੍ਹਾਂ ਦਾ ਕਦਮ ਪੁੱਟਦੇ ਆ ਤੇ ਫਿਰ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਦਾ। ਪਰਵਿੰਦਰ ਸਿੰਘ ਝੋਟੇ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਮਹੀਨਾ ਡੇਢ ਮਹੀਨਾ ਲਗਭਗ, ਤੇ ਫਿਰ ਬਾਹਰ ਛੱਡਿਆ ਗਿਆ। ਉਹਦਾ ਮਕਸਦ ਇਹੀ ਹੁੰਦਾ ਕਿ ਥੋੜੀ ਅਕਲ ਦਿੱਤੀ ਜਾਵੇ ਕਿ ਭਾਈ ਤੂੰ ਕਰਦਾ ਕੀ ਹੈ, ਸਾਡਾ ਕੰਮ ਹੈ, ਸਾਨੂੰ ਕਰ ਲੈਣ ਦੇ। ਪਰ ਜਿਵੇਂ ਮੈਂ ਪਹਿਲਾਂ ਕਿਹਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾਂਦਾ ਹੈ ਖਾਂਦਾ ਹੈ ਕਿ ਮੈਂ ਚਾਰਾਂ ਹਫ਼ਤਿਆਂ ਦੇ ਵਿੱਚ ਜਾਂ ਫਿਰ ਛੇ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗਾ, ਤੇ ਉਸ ਤੋਂ ਬਾਅਦ ਚਾਰ ਸਾਲ ਆਪਣੇ ਸਿਸਵਾ ਫਾਰਮ ਦੇ ਵਿੱਚੋਂ ਨਹੀਂ ਨਿਕਲਿਆ। ਤੇ ਉਹ ਜਿਹੜੇ ਕਰੀਬੀ ਨੇ, ਅੰਦਰਲੀਆਂ khabra ਇਹ ਵੀ ਦੱਸਦੇ ਆ ਕਿ ਦੁਪਹਿਰੇ ਦੋ ਕੁ ਵਜੇ ਜਿਹੜਾ ਜਾਮ ਹੈ ਉਹ ਸ਼ੁਰੂ ਹੋ ਜਾਂਦਾ ਹੁੰਦਾ ਸੀ ਸਿਸਵਾ ਫਾਰਮ ਦੇ ਵਿੱਚ। ਇਹ ਸੀ ਇੱਕ ਮੁੱਖ ਮੰਤਰੀ ਦਾ ਉਸ ਵੇਲੇ ਦਾ ਕਿਰਦਾਰ, ਤੇ ਨਸ਼ਾ ਉਹਨੇ ਕੀ ਖਤਮ ਕਰਨਾ। ਸੋ ਉਸ ਤੋਂ ਪਹਿਲਾਂ ਜਦੋਂ ਬਾਦਲਾਂ ਦਾ ਸਮਾਂ ਸੀ, ਉਦੋਂ ਇਹ ਨਸ਼ਾ ਜਿਹੜਾ ਹੈਗਾ ਬਹੁਤ ਪੀਕ ਦੇ ਉੱਤੇ ਚਲਾ ਗਿਆ। ਇਹ ਵੀ ਕਿਹਾ ਜਾਂਦਾ ਕਿ ਉਸ ਵੇਲੇ punjab ਦੇ ਵਿੱਚ ਨਸ਼ਾ ਜਿਹੜਾ ਹੈ ਉਹ ਆਇਆ। ਸੋ ਜੇ ਸਿਸਟਮ ਹੀ ਚਾਹੁੰਦਾ ਨਹੀਂ ਕਿ ਇਹ ਨਸ਼ਾ ਖਤਮ ਹੋਵੇ, ਜਾਂ ਫਿਰ ਤੁਸੀਂ ਇਹੀ ਮੰਨ ਕੇ ਚੱਲੋ ਕਿ ਸਿਸਟਮ ਜੇ ਇਹ ਚਾਹੁੰਦਾ ਕਿ ਆਪਾਂ ਨਸ਼ਾ ਇੱਥੇ ਵਰਤਾਉਣਾ ਹੀ ਵਰਤਾਉਣਾ ਹੈ ਤਾਂ ਕਿ punjab ਦੀ ਜਿਹੜੀ ਜਵਾਨੀ ਹੈ ਉਹ ਜਾਂ ਨਸ਼ੇ ਦੇ ਵਿੱਚ ਗਰਕ ਹੋ ਜਾਵੇ ਜਾਂ ਵਿਦੇਸ਼ਾਂ ਨੂੰ, ਬਚੀ ਖੁਚੀ ਵਿਦੇਸ਼ਾਂ ਨੂੰ ਚੱਲ ਜਾਵੇ, ਤੇ ਪਿੱਛੋਂ ਅਸੀਂ ਲਿਆ ਕੇ ਭਈਆ ਜਿਹੜਾ ਹੈ ਉਹ ਦੁਨੀਆ ਭਰ ਦਾ ਇੱਥੇ ਇਕੱਠਾ ਕਰ ਦਈਏ, ਉਹਨਾਂ ਦੇ ਰਾਸ਼ਨ ਕਾਰਡ, ਵੋਟਾਂ ਬਣਾ ਦਈਏ। ਅੱਜ ਹਰ ਤੀਜਾ ਚੌਥਾ ਘਰ ਮੈਨੂੰ ਲੱਗਦਾ ਕਿ ਪ੍ਰਵਾਸੀ ਦਾ punjab ਦੇ ਵਿੱਚ। ਸੋ ਉਹ ਵੀ ਸਮਾਂ ਨਹੀਂ ਜਦੋਂ ਇੱਕ ਦੇ ਨਾਲ ਇੱਕ ਭਈਆ ਹੋਇਆ ਕਰੂਗਾ। ਸੋ ਪਰਵਿੰਦਰ ਸਿੰਘ ਝੋਟੇ ਨੂੰ ਗ੍ਰਿਫਤਾਰ ਕਰਨਾ ਉਹ ਇਹੀ ਸੀ ਕਿ ਹਟ ਜਾ, ਚਲੋ ਉਹ ਨਹੀਂ ਹਟਿਆ, ਉਹ ਅੱਜ ਵੀ ਲੱਗਿਆ ਹੋਇਆ। ਸੋ ਹੁਣ ਜਿਹੜਾ Bhaana Sidhu ਹੈ, Bhaana Sidhu ਨੂੰ ਗ੍ਰਿਫਤਾਰ ਕਰਨ ਦੀ ਵਜ੍ਹਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਹ ਵੀ ਲੱਗਦੀ ਹੈ ਕਿ ਜਿਹੜੀਆਂ Bhaana Sidhu ਦੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੁੰਦੀਆਂ ਰਹੀਆਂ ਜਦੋਂ ਉਹ ਏਜੰਟਾਂ ਦੇ ਨਾਲ ਗੱਲ ਕਰਦਾ ਸੀ, ਉਹਦੀ ਬੋਲਬਾਣੀ ਜਿਹੜੀ ਆ ਬਹੁਤ ਤੱਤੀ ਸੀ, ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ। ਕਈ ਲੋਕ ਇਸ ਨੂੰ ਕਹਿਣਗੇ ਕਿ ਭਾਈ ਹਾਂ ਇਸ ਤਰੀਕੇ ਦੇ ਨਾਲ ਹੀ ਕੰਮ ਹੁੰਦਾ। ਹੁਣ ਜਦੋਂ ਆਪਾਂ ਗੱਲ punjab ਪੁਲਿਸ ਦੀ ਕਰਦੇ ਹਾਂ ਤਾਂ ਉਹ ਵੀ ਕਈ ਵਾਰੀ ਤੱਤਾ ਹੀ ਬੋਲਦੇ, ਦਬਕਾ ਹੀ ਮਾਰਦੇ ਹੁੰਦੇ ਆ। ਪਰ Bhaana Sidhu ਜੇ ਇਹ ਕੰਮ, ਮੈਂ ਇਹ ਨਹੀਂ ਕਹਿੰਦਾ ਕਿ ਕੰਮ ਗਲਤ ਕੀਤਾ ਜਾਂ ਸਹੀ ਕੀਤਾ, ਜੋ ਕੰਮ ਉਹ ਕਰਦਾ ਉਹ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਉਹ ਕੰਮ ਸਹੀ, ਮਤਲਬ ਕਿ ਕਿਸੇ ਦੇ ਪੈਸੇ ਫਸੇ ਆ, ਹੁਣ ਪੰਦਰਾਂ ਲੱਖ ਰੁਪਈਆ ਕਿਸੇ ਗਰੀਬ ਨੇ, ਜ਼ਾਹਰ ਜੀ ਗੱਲ ਹੈ ਕਿ punjab ਦੇ ਲੋਕ ਇੰਨਾ ਪੈਸਾ ਤਾਂ ਰੱਖਦੇ ਨਹੀਂ ਘਰਾਂ ਦੇ ਵਿੱਚ, punjab ਆਮ ਤੌਰ ਤੇ ਪਿੰਡਾਂ ਦੇ ਲੋਕ ਕਿ ਭਾਈ ਕੱਢ ਕੇ ਦੇ ਦਿੱਤਾ, ਤੇ ਉਹ ਅਕਸਰ ਹੀ ਆਪਾਂ ਇਹ ਦੇਖਦੇ ਵੀ ਆੜ੍ਹਤੀਆਂ ਦੇ ਕੋਲੋਂ ਫੜੇ ਆ, ਵਿਆਜ ਦੇ ਉੱਤੇ ਫੜੇ ਆ, ਜ਼ਮੀਨਾਂ ਗਹਿਣੇ ਰੱਖੀਆਂ। ਸੋ ਕਿਸੇ ਦਾ ਪੰਦਰਾਂ ਲੱਖ ਰੁਪਈਆ ਵਾਪਸ ਮੁੜਾ ਦੇਣਾ ਉਹ ਤਾਂ ਭਲੇ ਵਾਲਾ ਕੰਮ ਹੈ। ਸੋ ਇਹ ਕੰਮ ਬਹੁਤ ਸਹੀ ਸੀ, ਪਰ ਮੈਂ ਫੇਰ ਉਹੀ ਗੱਲ ਕਵਾਂ ਕਿ ਇਹ ਕੰਮ ਅਸਲ ਦੇ ਵਿੱਚ ਹੁੰਦਾ ਹੈ ਪ੍ਰਸ਼ਾਸਨ ਦਾ ਕਿ ਧੱਕਾ ਨਾ ਹੋਵੇ। ਜੇਕਰ ਕੋਈ ਰਿਪੋਰਟ ਵੀ ਦਿੰਦਾ, ਜੇ ਕੋਈ ਥਾਣੇ ਐਫ ਆਈ ਆਰ ਦਰਜ ਕਰਵਾਉਂਦਾ ਕਿ ਮੇਰੇ ਨਾਲ ਧੱਕਾ ਹੋ ਗਿਆ, ਤਾਂ ਫਿਰ ਉਹ ਉਹ ਪ੍ਰਸ਼ਾਸਨ ਦਾ ਜਿਹੜਾ ਮਕਸਦ ਹੁੰਦਾ ਹੈ, ਮਤਲਬ ਫਰਜ਼ ਹੁੰਦਾ, ਮਾਫ ਕਰਨਾ, ਕਿ ਉਹ ਜਿਹੜਾ ਪੈਸਾ ਹੈ ਉਹ ਵਾਪਸ ਜਿਹੜਾ ਦਿਵਾਉਣਾ। ਪਰ ਕਿਉਂ ਪਰ ਕਿਉਂ ਲੋਕ ਜਿਹੜੇ ਨੇ ਪ੍ਰਸ਼ਾਸਨ ਨੂੰ ਛੱਡ ਕੇ ਤੇ Bhaana Sidhu ਵੱਲ ਜਾਂਦੇ ਨੇ? ਹੁਣ ਸਵਾਲ ਹੈ ਇਹ, ਇਹ ਸਵਾਲ ਪ੍ਰਸ਼ਾਸਨ ਦੇ ਸਾਹਮਣੇ ਵੀ ਹੈ, ਇਹ ਸਵਾਲ ਉਹਨਾਂ ਸਾਹਮਣੇ ਵੀ ਹੈ ਕਿ ਤੁਹਾਨੂੰ ਛੱਡ ਕੇ Bhaana Sidhu ਨੂੰ ਕਿਉਂ ਚੂਜ਼ ਕਰ ਰਹੇ ਨੇ ਲੋਕ? ਮਤਲਬ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਤੁਸੀਂ ਕੰਮ ਨਹੀਂ ਕਰ ਰਹੇ। ਸੋ ਫਿਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਭਾਈ ਇਹਦੇ ਉੱਤੇ ਕੰਮ ਕੀਤਾ ਜਾਵੇ, ਨਾ ਕਿ Bhaana Sidhu ਵਰਗੇ ਨੌਜਵਾਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਹੁਣ Lakha Sidhana, Lakha Sidhana ਨੂੰ ਵੀ ਪਿਛਲੇ ਸਮੇਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉਹ ਵੱਖਰੀ ਗੱਲ ਹੈ ਕਿ ਦਬਦਬਾ ਜ਼ਿਆਦਾ, ਉਹਦੇ ਪਿੱਛੇ ਯੂਥ ਜਿਹੜੀ ਬਹੁਤ ਹੈ ਤੇ ਰਾਤੋਂ ਰਾਤ ਛੱਡ ਵੀ ਦਿੱਤਾ ਗਿਆ, ਪਰ ਆਉਂਦੇ ਸਮੇਂ ਦੇ ਵਿੱਚ ਫਿਰ ਗ੍ਰਿਫਤਾਰ ਹੋ ਜਾਊਗਾ। ਕਿਉਂ? ਕਿਉਂਕਿ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਦੇ ਨੇ ਜਿਹੜੇ ਜਿਹੜੇ ਲੋਕ, ਉਹਨਾਂ ਦੇ ਨਾਲ ਫਿਰ ਪ੍ਰਸ਼ਾਸਨ ਜਾਂ ਫਿਰ ਸਿਸਟਮ, ਸਰਕਾਰਾਂ ਜਿਹੜੀਆਂ ਉਹ ਕਦੇ ਵੀ ਨਹੀਂ ਚਾਹੁੰਦੀਆਂ ਹੁੰਦੀਆਂ। ਹੁਣ bhagwant mann ਸਾਹਿਬ ਨੇ ਨਾ, ਜਿਹੜੇ ਮੁੱਖ ਮੰਤਰੀ ਨੇ ਇਸ ਵੇਲੇ, ਉਹਨਾਂ ਨੇ ਆਪਣੀਆਂ ਸਪੀਚਾਂ 'ਚ ਬਹੁਤ ਵਾਰੀ ਕਿਹਾ ਕਿ ਅਸੀਂ ਲੋਕਾਂ ਨੂੰ ਬੋਲਣਾ ਸਿਖਾ ਦਿੱਤਾ, ਸਵਾਲ ਕਰਨੇ ਸਿਖਾ ਦਿੱਤੇ ਆ। ਤੁਸੀਂ ਕੱਢ ਲਓ ਸਪੀਚਾਂ bhagwant mann ਦੀਆਂ ਪਿਛਲੀਆਂ ਕਿ ਅਸੀਂ ਲੋਕਾਂ ਨੂੰ ਬੋਲਣਾ ਸਿਖਾਇਆ। ਜਿਹੜੇ ਲੋਕ ਚੁੱਪ ਕਰਕੇ ਡਰ ਕੇ ਲੀਡਰਾਂ ਦੇ ਸਾਹਮਣੇ ਨੀਵੀਂ ਪਾ ਲੈਂਦੇ ਹੁੰਦੇ ਸੀ ਕਿ ਜੋ ਕਰਤਾ ਠੀਕ ਹੈ ਜੀ, ਤੇ ਅੱਜ ਕਹਿੰਦੇ ਵੀ ਅਸੀਂ ਬੋਲਣਾ ਸਿਖਾ ਦਿੱਤਾ ਲੋਕਾਂ ਨੂੰ। ਪਰ ਮੈਂ ਤਾਂ ਇਹ ਦੇਖ ਰਿਹਾ ਵੀ ਜਿੰਨੀ ਦੇਰ ਇਹਨਾਂ ਦੀ ਸਰਕਾਰ ਨੂੰ ਆਇਆਂ ਨੂੰ ਹੋ ਗਈ ਹੈ, ਬਹੁਤ ਸਾਰੇ ਨੌਜਵਾਨ ਨੇ ਜਿਹੜੇ ਕੋਈ ਗੱਲਬਾਤ ਕਰਦੇ ਆ, ਉਹਨਾਂ ਨੂੰ ਫਿਰ ਡਰਾਵੇ ਦਿੱਤੇ ਜਾਂਦੇ ਆ। Lakha Sidhana ਨੂੰ, Bhaana Sidhu ਜਾਂ ਫਿਰ ਹੋਰ ਜਿਹੜੇ ਅੰਮ੍ਰਿਤ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਜਿਹੜੇ ਆ, ਉਹ ਵੀ ਤਾਂ ਆਪਣੀ ਗੱਲਾਂ ਹੀ ਕਰਦੇ ਸੀ ਨਾ, ਜਿਵੇਂ ਤੁਸੀਂ ਕਿਹਾ ਗੱਲ ਕਰਨੀ ਸਿਖਾ ਦਿੱਤੀ ਆਪਾਂ। ਸੋ ਉਹਨਾਂ ਨੇ ਕਿਹੜਾ ਕੋਈ ਹਥਿਆਰ ਜਿਹੜੇ ਚੁੱਕ ਲਏ ਸੀਗੇ, ਸੋ ਉਹਨਾਂ ਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਟਵਾ ਦਿੱਤਾ ਗਿਆ। ਫਿਰ ਪ੍ਰਵਿੰਦਰ ਸਿੰਘ ਝੋਟੇ ਦੀ ਗੱਲ ਕਰਦੇ ਹਾਂ, ਹੋਰ ਬਹੁਤ ਸਾਰੇ ਨੇ, ਅਣਗਿਣਤ ਨੇ, ਜਿਹੜਾ ਬੋਲਦਾ ਉਹਨੂੰ ਦਬਕੇ ਆਉਂਦੇ ਨੇ ਅੰਦਰੋਂ ਅੰਦਰੀ। ਤੇ ਅੱਜ Bhaana Sidhu ਨੂੰ ਵੀ ਇਹੀ ਹੈ ਕਿ ਇੱਕ ਵਾਰ ਉਹਨਾਂ ਨੇ ਇਹ ਸਮਝਣਾ, ਇਹ ਸਮਝਾਉਣਾ ਕਿ ਭਾਈ ਤੂੰ ਚੁੱਪ ਕਰਕੇ ਆਪਣਾ ਕੰਮ ਕਰ ਜਿਹੜਾ ਕਰਦਾ ਹੈ, ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓ ਬਣਾਉਣਾ ਹੁੰਦਾ ਨਾ ਉਹ ਬਣਾਈ ਜਾਇਆ ਕਰ, ਆਹ ਕੰਮ ਛੱਡ ਦੇ। ਸੋ ਉਹਨਾਂ ਦਾ ਇਹ ਮਕਸਦ ਹੈ। ਪਰ ਹੁਣ Bhaana Sidhu ਜਿਹੜਾ ਹੈ ਉਹ ਜੇਕਰ ਇਹ ਕੰਮ ਕਰਦਾ ਰਹੂਗਾ ਤਾਂ ਫਿਰ ਆਉਂਦੇ ਸਮੇਂ ਦੇ ਵਿੱਚ ਵੀ ਇਹ ਮੁਸ਼ਕਲਾਂ ਤਾਂ ਭਾਈ ਪੈਂਦੀਆਂ ਰਹਿਣਗੀਆਂ, ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕੰਮ ਕਰਦੇ ਹੋ, ਜੋ Lakha Sidhana ਵੀ ਜਾਣਦਾ। Lakha Sidhana ਦੀ ਵੀ ਪਿਛਲੇ ਦਿਨੀ ਜਿਹੜੀ ਹੈ ਇੱਕ ਵੀਡੀਓ ਆਈ ਹੈ Bhaana Sidhu ਦੀ ਗ੍ਰਿਫਤਾਰੀ ਤੋਂ ਬਾਅਦ, ਉਹ ਵੀ ਇਹਦੇ ਵਿੱਚ ਇਹੀ ਕਹਿੰਦਾ ਸੀ ਕਿ ਤੱਤਾ ਚੱਲਣ ਦੇ ਨਾਲ ਫਿਰ ਇਸ ਤਰੀਕੇ ਨਾਲ ਸਿਸਟਮ ਜਿਹੜਾ ਉਹ ਲੈਂਦਾ। ਤੇ ਵਾਕਈ Bhaana Sidhu ਜਿਹੜਾ ਉਹ ਥੋੜਾ ਤੱਤਾ ਚੱਲਦਾ, ਉਹਦੀ ਬੋਲਬਾਣੀ ਤੋਂ ਦੇਖਿਆ ਜਾਂਦਾ ਕਿ ਭਾਈ ਜੁੱਤੀ ਦੇ ਜ਼ੋਰ ਨਾਲ ਮੈਂ ਕਰੂੰਗਾ, ਮੈਂ ਇਸ ਤਰ੍ਹਾਂ ਕਰ ਸਕਦਾ। ਮੈਂ ਜਦੋਂ ਮੈਂ ਸ਼ਬਦ, ਉਹ ਵੀਡੀਓ ਸਾਰੀਆਂ ਜਿਹੜੀਆਂ ਨੇ ਉਹ ਜਾਂਦੀਆਂ, ਉਹ ਅੱਗੇ ਜਾਂਦੀਆਂ ਨੇ, ਉਹ ਦੇਖੀਆਂ ਜਾਂਦੀਆਂ। ਫਿਰ ਜਦੋਂ ਇਹ ਚੀਜ਼ ਆਉਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਚੈਲੰਜ ਮਹਿਸੂਸ ਹੁੰਦਾ ਉਹਨਾਂ ਲੋਕਾਂ ਨੂੰ ਜੋ ਸਿਸਟਮ ਦੇ ਵਿੱਚ ਨੇ, ਇੱਥੋਂ ਤੱਕ ਕਿ ਸਰਕਾਰ ਦੇ ਵਿੱਚ ਨੇ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਕਿ bhagwant mann ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਬੋਲਣਾ ਸਿਖਾਤਾ ਲੋਕਾਂ ਨੂੰ, ਅੱਜ ਜਿਹੜਾ ਬੋਲਦੇ ਨੇ ਉਹਨਾਂ ਨੂੰ ਭਾਈ ਅੰਦਰ ਸੁਟਾ ਦਿੰਦੇ ਆ, ਉਹਨਾਂ ਨੂੰ ਫਿਰ ਕਿਤੇ ਨਾ ਕਿਤੇ ਕਹਿੰਦੇ ਵੀ ਆ ਜਾਓ ਬਈ। ਸੋ ਉਹ ਉਹਨਾਂ ਤੱਕ ਵੀ ਉਹ ਵੀਡੀਓਜ਼ ਜਿਹੜੀਆਂ ਜਾਂਦੀਆਂ ਹੋਣਗੀਆਂ, ਉਹ ਵੀ ਦੇਖਦੇ ਹੋਣਗੇ ਕਿ ਭਾਈ ਇਹ ਬੰਦਾ ਜਿਹੜਾ ਉਹ ਵੱਖਰਾ ਹੀ ਕਿਰਦਾਰ ਸੈੱਟ ਕਰੀ ਬੈਠਾ ਹੈ।
ਇਹ ਇਹ ਬੰਦਾ ਜਿਹੜਾ ਉਹ ਵੱਖਰਾ ਹੀ ਮਤਲਬ ਕਿ ਆਪਣਾ ਸ਼ਾਸਨ ਕਾਲ ਚਲਾ ਰਿਹਾ, ਆਪਣਾ ਇੱਕ ਸਿੰਘਾਸਨ ਲਾ ਕੇ ਬਹਿ ਗਿਆ, ਲੋਕ ਇਹਦੇ ਕੋਲ ਜਾਣ ਲੱਗ ਪੈਣਗੇ ਤਾਂ ਫਿਰ ਕੰਮ ਉਧਰ ਹੋਣ ਲੱਗ ਪੈਣਗੇ, ਸਾਨੂੰ ਕੌਣ ਪੁੱਛੇਗਾ? ਸੋ ਸਿਸਟਮ ਨੂੰ ਚੈਲੰਜ ਜਿਹੜਾ ਹੈ ਨਾ ਉਹ ਕਰਨ ਦੇ ਬਾਅਦ ਇਹੀ ਕੁਝ ਹੋਣਾ ਜੋ Bhaana Sidhu ਦੇ ਨਾਲ ਹੋ ਰਿਹਾ ਤੇ ਜਾਂ ਫਿਰ ਪਰਵਿੰਦਰ ਸਿੰਘ ਝੋਟੇ ਦੇ ਨਾਲ। ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਗੱਲ ਕਰਦੇ ਆ, ਉਹਨਾਂ ਨੇ ਤਾਂ ਮਤਲਬ ਕਿ ਇਹ ਦੇਖੀਏ ਵੀ ਇੱਕ ਸਿਸਟਮ ਦੀ ਇਹ ਗੱਲ ਨਹੀਂ, ਉਹਨਾਂ ਨੇ ਤਾਂ ਸਭ ਕੁਝ ਨੂੰ ਚੈਲੰਜ ਕਰ ਦਿੱਤਾ। ਉਹਨਾਂ ਦੇ ਤਾਂ ਤਰਕਾਂ ਦਾ ਜਵਾਬ ਕਿਸੇ ਕੋਲ ਨਹੀਂ ਸੀਗਾ। ਵੱਡੇ ਤੋਂ ਵੱਡਾ ਪੱਤਰਕਾਰ ਆ ਕੇ ਉਹਨਾਂ ਦੇ ਕੋਲ ਬਹਿ ਕੇ ਬਹਿਸ ਕਰਕੇ ਚਲਾ ਗਿਆ, ਪਰ ਸਾਰੇ ਹੱਥ ਖੜੇ ਕਰਕੇ ਗਏ ਆ। ਚਾਹੇ ਗੱਲ ਯਾਦਵਿੰਦਰ ਕਰਫਿਊ ਦੀ ਹੋਵੇ, ਜਗਵਿੰਦਰ ਪਟਿਆਲ ਦੀ ਹੋਵੇ, ਜੋ ਆਪਣੇ ਆਪ ਨੂੰ ਬੜੇ ਧਨਾੜ, ਬੜੇ ਵੱਡੇ ਮੰਨਦੇ ਨੇ ਕਿ ਲੈ ਭਾਈ ਅਸੀਂ ਤਾਂ ਵੱਡਿਆਂ ਵੱਡਿਆਂ ਨੂੰ ਹਰਾ ਦਿੱਤਾ। ਸੋ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਤੋੜ ਹੈ ਉਹ ਇਹਨਾਂ ਕਿਸੇ ਕੋਲ ਵੀ ਨਹੀਂ ਸੀ। ਸੋ ਇਸ ਕਰਕੇ ਉਹਨਾਂ ਦੇ ਉੱਤੇ ਐਨ ਐਸ ਏ ਲਾ ਦਿੱਤੀ ਗਈ ਜੋ ਕਿ ਬਣਦੀ ਵੀ ਨਹੀਂ ਹੈ। ਹੁਣ ਨਵਕਿਰਨ ਸਿੰਘ ਜੋ ਸੀਨੀਅਰ ਐਡਵੋਕੇਟ ਨੇ, ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਕਿ ਭਾਈ ਪੰਜਾਬ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸਾਂ ਦੇ ਵਿੱਚ ਜਿਹੜੀ ਉੱਥੇ ਹਾਜ਼ਰੀ ਨਹੀਂ ਭਰ ਰਹੀ, ਤਰੀਕਾਂ ਤੇ ਨਹੀਂ ਜਾ ਰਹੇ। ਕਿਉਂ? ਕਿਉਂਕਿ ਕੇਸ ਨੂੰ ਲਟਕਾਉਣਾ ਹੈ। ਜੇ ਇਹ ਜਾਣ ਲੱਗ ਪੈਣਗੇ ਤਾਂ ਉਹਨਾਂ ਨੂੰ ਫਿਰ ਰਿਹਾਈ ਜਿਹੜੀ ਮਿਲ ਜੂਗੀ ਜਾਂ ਜ਼ਮਾਨਤ ਮਿਲ ਜੂਗੀ। ਸੋ ਇੱਥੋਂ ਤੱਕ ਜਿਹੜਾ ਰਾਜਨੀਤੀ ਨੂੰ ਯੂਜ਼ ਕੀਤਾ ਜਾ ਰਿਹਾ, ਮਿਸਯੂਜ਼ ਕੀਤਾ ਜਾ ਰਿਹਾ ਆਪਣੀ ਪਾਵਰ ਦੇ ਨਾਲ, ਜੋ ਕਿ ਅਕਸਰ ਹੁੰਦਾ ਆਇਆ। ਇਹ ਨਹੀਂ ਕਿ ਇਕੱਲੀ ਆਮ ਆਦਮੀ ਸਰਕਾਰ ਕਰ ਰਹੀ ਹੈ, ਬਾਦਲ ਵੀ ਕਰਦੇ ਰਹੇ ਆ, ਕੈਪਟਨ ਅਮਰਿੰਦਰ ਸਿੰਘ ਨੇ ਵੀ ਠੋਕ ਵਜਾ ਕੇ ਕੀਤਾ ਤੇ ਅੱਜ ਵੀ ਹੋ ਰਿਹਾ, ਤੇ ਆਉਂਦੇ ਸਮੇਂ ਦੇ ਵਿੱਚ ਵੀ ਇਹ ਸਾਰਾ ਕੁਝ ਹੁੰਦਾ ਰਹਿਣਾ। ਸੋ ਹੁਣ ਆਮ ਲੋਕਾਂ ਨੂੰ ਕੀ ਕਰਨਾ ਚਾਹੀਦਾ? ਆਮ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਇਹਨਾਂ ਨੌਜਵਾਨਾਂ ਦਾ, ਤਾਂ ਕਿ ਆਉਂਦੇ ਸਮੇਂ ਦੇ ਵਿੱਚ ਤੁਹਾਡੀ ਹੱਕ ਦੀ ਗੱਲ ਕਰਨ ਵਾਲੇ ਕੋਈ ਨਾ ਕੋਈ ਜਿਹੜੇ ਲੀਡਰ ਨੇ, ਨੌਜਵਾਨ ਲੀਡਰ ਨੇ, ਉਹ ਸਾਹਮਣੇ ਆਉਂਦੇ ਰਹਿਣ। ਕਿਤੇ ਨਾ ਕਿਤੇ ਗਰਾਊਂਡ ਲੈਵਲ ਦੇ ਉੱਤੇ ਗੱਲ ਕਰਨ ਵਾਲੇ ਇਹ ਨੌਜਵਾਨ ਹੈਗੇ ਆ। ਬੇਸ਼ੱਕ ਕਿਤੇ ਨਾ ਕਿਤੇ ਜਦੋਂ ਭਾਈ ਦੀਪ ਸਿੰਘ sidhu ਹੁੰਦਾ ਸੀ, ਇਹਨਾਂ ਨੌਜਵਾਨਾਂ ਨੇ ਕੋਈ ਸਹੀ ਭੂਮਿਕਾ ਨਹੀਂ ਨਿਭਾਈ, ਪਰ ਆਪਾਂ ਫਿਰ ਵੀ ਦੇਖਦੇ ਹਾਂ ਕਿ ਚਲੋ ਸਾਰੇ ਪੰਜਾਬ ਦੇ ਲਈ ਲੱਗੇ ਹੋਏ ਨੇ, ਜੇ ਜਿੰਨਾ ਕੁ ਰੋਲ ਕਿਸੇ ਕੋਲੋਂ ਨਿਭਾਇਆ ਜਾਂਦਾ ਉਹ ਨਿਭਾ ਰਿਹਾ। ਸੋ Bhaana Sidhu ਦੀ ਸਪੋਰਟ ਕਰਨੀ ਬਣਦੀ ਹੈ ਤੇ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰ ਦਿੰਦੇ ਆ, ਜਾਂ ਫਿਰ ਇਹ ਵੀ ਕਹਿਣਾ ਚਾਹਾਂਗੇ ਆਪਣੀ ਇਸ ਵੀਡੀਓ ਦੇ ਰਾਹੀਂ ਕਿ ਭਾਈ ਭਾਨੇ sidhu ਦੇ ਕੋਲ ਲੋਕ ਕਿਉਂ ਜਾਣ ਲੱਗ ਪਏ, ਇਹ ਸਵਾਲ ਤੁਹਾਡੇ ਉੱਤੇ ਆ। ਉਹਨਾਂ ਨੂੰ ਤੁਹਾਡੇ ਕੋਲ ਆਉਣਾ ਚਾਹੀਦਾ ਸੀ। ਫਿਰ ਤੁਹਾਡੇ ਅੰਦਰ ਸੀਨੀਅਰ ਆਫੀਸਰ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ, ਸੋ ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਭਾਈ ਕਿਉਂ ਇਸ ਤਰ੍ਹਾਂ ਕਿਉਂ ਆ। ਮਤਲਬ ਕਿ ਪਹਿਲੀ ਗੱਲ ਤਾਂ ਏਜੰਟਾਂ ਦਾ ਧੋਖਾ ਹੋਇਆ, ਉਹ ਗਲਤ ਹੋ ਗਿਆ ਕੰਮ। ਉੱਥੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ ਉਹ ਜੇ ਕਾਰਵਾਈ ਕਰੇ ਫਿਰ ਏਜੰਟ ਵੀ ਧੋਖਾ ਨਹੀਂ ਕਰ ਸਕਦੇ। ਜੇ ਹੋ ਗਿਆ ਉਸ ਤੋਂ ਬਾਅਦ ਫਿਰ ਜੇ ਤੁਹਾਡੇ ਕੋਲ ਆਉਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਕੀ ਬਣਦਾ, ਉਹਨਾਂ ਦੇ ਪੈਸੇ ਵਾਪਸ ਮਿਲਦੇ ਆ ਨਹੀਂ ਮਿਲਦੇ, ਵੱਡੀਆਂ ਪਾਰਟੀਆਂ ਜ਼ੋਰ ਪਾ ਦਿੰਦੀਆਂ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਵੱਡੇ ਜਿਹੜੇ ਏਜੰਟ ਹੁੰਦੇ ਨੇ, ਠੱਗ ਏਜੰਟ ਹੁੰਦੇ ਨੇ, ਉਹਨਾਂ ਦੀ ਪਹੁੰਚ ਜਿਹੜੀ ਉੱਪਰ ਤੱਕ ਹੁੰਦੀ ਹੈ। ਸੋ ਹੋ ਸਕਦਾ ਉਹ ਇਸੇ ਕਰਕੇ ਭਾਨੇ ਵੱਲ ਨੂੰ ਜਾਂਦੇ ਹੋਣ, ਮਤਲਬ ਕਿ ਉਹ ਕਹਿੰਦੇ ਹੋਣ ਕਿ ਭਾਈ ਠੀਕ ਹੈ ਭਾਨਾ ਠੀਕ ਹੈ, ਜੇ ਉਧਰ ਗਏ ਤਾਂ ਉਧਰ ਮੋਟੀ ਜਿਹੜੀ ਇੱਕ ਕਹਿ ਲਈਏ ਵੀ ਰਕਮ ਦੀ ਮੰਗ ਵੀ ਕੀਤੀ ਜਾਣੀ ਹੈ, ਫਿਰ ਇੱਕ ਕਟੌਤੀ ਹੋ ਜਾਣੀ ਹੈ, ਫਿਰ ਪਤਾ ਨਹੀਂ ਮਿਲਣਾ ਕੁਛ ਕਿ ਨਹੀਂ ਮਿਲਣਾ, ਫਿਰ ਉੱਕਾ ਹੀ ਜਾਂਦੇ ਰਹੀਏ। ਸੋ ਕਹਿੰਦੇ ਨੇ ਕਿ ਉਧਰ ਜਾਣ ਨਾਲੋਂ Bhaana Sidhu ਚੂਜ਼ ਕੀਤਾ ਸਹੀ ਹੈ। ਸੋ ਇਹ ਸਿਸਟਮ ਜਿਹੜਾ ਹੈ ਅੱਜ ਬਣਿਆ ਹੋਇਆ, ਲੋਕਾਂ ਦਾ ਵਿਸ਼ਵਾਸ ਕਿਉਂ ਉੱਠ ਰਿਹਾ?
ਇਹਦੇ ਉੱਤੇ ਗੱਲਬਾਤ ਇਹ ਸੋਚਣ ਵਾਲੀ ਜਿਹੜੀ ਆ ਉਹ ਬਣਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਕਾਫੀ ਗੱਲਬਾਤ ਇਸ ਬਾਰੇ ਹੋ ਗਈ ਹੈ। ਸੋ ਅਸਲ ਮਸਲੇ ਨੂੰ ਇਸ ਤਰੀਕੇ ਦੇ ਨਾਲ ਦੇਖਣਾ ਜਿਹੜਾ ਹੈ ਉਹ ਜ਼ਰੂਰੀ ਹੈ ਕਿ ਆਖਰ ਕਿਉਂ ਆਖਰ ਕਿਉਂ ਲੋਕ ਜਿਹੜੇ ਸਤਾਏ ਹੋਏ ਨੇ ਉਹ ਫਿਰ। ਇੱਕ ਇੱਥੇ ਹੋਰ ਵੀ ਗੱਲ ਮੈਂ ਚਲੋ ਐਡ ਕਰ ਦਿੰਦਾ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਐਨ ਜੀ ਓਜ਼ ਬਣੀਆਂ ਹੋਈਆਂ। ਮੈਂ ਮੈਂ ਅਕਸਰ ਮੰਨਦਾ ਹੁੰਦਾ ਕਿ ਇਹਨਾਂ ਐਨ ਜੀ ਓਜ਼ ਦੀ ਲੋੜ ਨਹੀਂ ਹੋਣੀ ਚਾਹੀਦੀ ਜੇਕਰ ਸਿਸਟਮ ਸਹੀ ਤਰੀਕੇ ਨਾਲ ਕੰਮ ਕਰੇ। ਹੁਣ ਅਨਮੋਲ ਕਵਾਤਰਾ ਨੂੰ ਕੀ ਲੋੜ ਹੈ ਕਿ ਉਹ ਲੋਕਾਂ ਦੇ ਇਲਾਜ ਕਰਵਾਉਂਦਾ ਫਿਰੇ? ਉਹ ਤਾਂ ਕਰਵਾ ਰਿਹਾ ਕਿਉਂਕਿ ਸਿਸਟਮ ਨਹੀਂ ਕਰ ਰਿਹਾ। ਮਤਲਬ ਜਿਹੜੇ ਕੰਮ ਸਿਸਟਮ ਦੇ ਨੇ ਉਹ ਆਮ ਲੋਕ ਕਰਦੇ ਆ, ਫਿਰ ਉਹ ਐਨ ਜੀ ਓਜ਼ ਬਣਦੀਆਂ, ਹੋਰ ਲੋਕ ਜਿਹੜੇ ਆਉਂਦੇ ਨੇ, ਫਿਰ ਠੱਗ ਲੋਕ ਐਨ ਜੀ ਓਜ਼ ਬਣਾਉਂਦੇ ਨੇ, ਫਿਰ ਸੌ ਰੁਪਈਆ ਲੋਕਾਂ ਕੋਲੋਂ ਇਕੱਠਾ ਕਰਕੇ ਤੇ ਪੰਜ ਰੁਪਈਏ ਲਾਉਂਦੇ ਨੇ। ਸੋ ਇਹ ਸਾਰਾ ਫਿਰ ਨਾ ਕਿਤੇ ਨਾ ਕਿਤੇ ਫਿਰ ਸਿਸਟਮ ਜਿਹੜਾ ਹੈ ਉਹਦਾ ਘਾਣ ਵੀ ਹੁੰਦਾ ਹੈ। ਇਹ ਚੀਜ਼ਾਂ ਮਤਲਬ ਕਿ ਸਾਰੀਆਂ ਸੋਚਣ ਵਾਲੀਆਂ, ਸਾਰੀਆਂ ਐਨ ਜੀ ਓਜ਼ ਹੋ ਗਈਆਂ, ਆਮ ਐਕਟਿਵਿਸਟ ਲੋਕ ਹੋ ਗਏ, ਪ੍ਰਵਿੰਦਰ ਸਿੰਘ ਝੋਟਾ ਜੋ ਨਸ਼ੇ ਦੇ ਖਿਲਾਫ ਬੋਲਦਾ ਹੈ, Bhaana Sidhu ਜੋ ਅੱਜ ਏਜੰਟਾਂ ਕਰਕੇ ਅੰਦਰ ਹੋਇਆ ਹੋਇਆ, Lakha Sidhana ਜੋ ਬੋਲਦਾ ਕਿ ਪੰਜਾਬ ਦੇ ਨਾਲ ਧੱਕੇ ਦੀ ਗੱਲ ਹੈਗੀ ਆ। ਸੋ ਇਹ ਜੇ ਸਹੀ ਤਰੀਕੇ ਦੇ ਨਾਲ ਕੰਮ ਹੋਵੇ, ਲੋਕਾਂ ਦੇ ਹੱਕ ਮਿਲਣ, ਪੰਜਾਬ ਪੰਜਾਬ ਦੀ ਜਦੋਂ ਗੱਲ ਕਰਦੇ ਆ ਨਾ, ਇੱਕ ਜਿਹੜੀ ਹੈ ਅਲੱਗ ਤੋਂ ਇੱਕ ਵੱਖਰੀ ਧਰਤੀ ਹੈ ਜਿੱਥੇ ਅਣਖੀ ਲੋਕ ਵਸਦੇ ਨੇ। ਪੰਜਾਬ ਬਾਕੀ ਸਟੇਟਾਂ ਵਰਗਾ ਨਹੀਂ ਹੈ, ਪੰਜਾਬ ਅਲੱਗ ਤਰੀਕੇ ਦੀ ਜਿਹੜੀ ਜ਼ਮੀਨ ਹੈਗੀ ਆ, ਡੀ ਐਨ ਏ ਜਿਹੜਾ ਪੰਜਾਬੀਆਂ ਦਾ ਉਹ ਵੱਖਰਾ ਹੈ। ਸੋ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਮਤਲਬ ਰੱਖਿਆ ਜਾਣਾ ਚਾਹੀਦਾ ਹੈ, ਹੱਕਾਂ ਦੀ ਗੱਲ ਪੰਜਾਬੀ ਕਰਦੇ ਨੇ। ਸੋ ਹਰ ਇੱਕ ਚੀਜ਼, ਹਰ ਇੱਕ ਹੱਕ, ਬੇਰੁਜ਼ਗਾਰੀ ਖਤਮ ਹੋਣੀ, ਇਹ ਸਾਰਾ ਕੁਝ ਜੇਕਰ ਮਿਲਦਾ ਹੋਵੇ ਤਾਂ ਫਿਰ ਆਹ ਚੀਜ਼ਾਂ ਨਹੀਂ ਹੁੰਦੀਆਂ, ਸੋ ਜੋ ਜੋ ਕਿ ਅੱਜ ਹੋ ਰਹੀਆਂ ਹੈਗੀਆਂ। ਸੋ ਇਹਦੇ ਉੱਤੇ ਕੰਮ ਕਰਨਾ ਜਿਹੜਾ ਬਹੁਤ ਜ਼ਰੂਰੀ ਹੈਗਾ। ਬਹੁਤ ਧੰਨਵਾਦ, ਚੜ੍ਹਦੀ ਕਲਾ ਦੇ ਵਿੱਚ ਰਹੋ, ਮਿਲਾਂਗੇ ਫਿਰ।